ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਅੱਜ ਬਾਈ ਦੀਪ ਜੀ ਦੀ ਚੌਥੀ ਬਰਸੀ ਦੇ ਉੱਤੇ ਇਕੱਤਰ ਹੋਈ ਸਮੂਹ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ simranjit singh mann ਸਾਹਿਬ ਨੇ ਅੱਜ ਦੇ ਸਮਾਗਮ ਦੇ ਵਿੱਚ ਪਾਰਟੀ ਵੱਲੋਂ ਹਾਜ਼ਰੀ ਲਵਾਉਣੀ ਸੀ, ਲਵਾਈ ਹੈ, ਪਰ ਆਪ ਜੀ ਨੂੰ ਵੀ ਪਤਾ ਹੈ ਕਿ ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਆਪਾਂ ਇੰਨਾ ਨਹੀਂ ਬਿਠਾ ਸਕਦੇ। ਪ੍ਰਬੰਧਕਾਂ ਨੇ ਵੀ ਇਹ ਮਹਿਸੂਸ ਕੀਤਾ ਕਿ ਕੁਝ ਆਸ ਤੋਂ ਜ਼ਿਆਦਾ ਲੰਮਾ ਹੋਣ ਕਰਕੇ ਉਹਨਾਂ ਦੀ ਥਕਾਵਟ ਕਰਕੇ ਅਸੀਂ ਉਹਨਾਂ ਨੂੰ ਰੋਕ ਨਹੀਂ ਸਕੇ। ਸੋ ਮੈਂ ਪਾਰਟੀ ਵੱਲੋਂ ਕੇਵਲ ਉਹਨਾਂ ਦੀ ਹਾਜ਼ਰੀ ਹੀ ਲਵਾ ਸਕਦਾ। ਜੋ ਪ੍ਰਧਾਨ ਸਾਹਿਬ ਨੇ ਕਹਿਣਾ ਸੀ ਉਹ ਪ੍ਰਧਾਨ ਸਾਹਿਬ ਹੀ ਕਹਿ ਸਕਦੇ ਸੀ। ਮੈਂ ਬੇਨਤੀ ਕਰਦਾ ਕਿ ਜਿਸ ਸ਼ਖਸ ਦੇ ਲਈ ਅਸੀਂ ਅੱਜ ਅੱਜ ਪਿਆਰ ਦੇ ਨਾਲ ਇੱਥੇ ਜੁੜ ਬੈਠੇ ਹਾਂ, ਉਸ ਸ਼ਖਸ ਦੇ ਬਹੁਤ ਜ਼ਿਆਦਾ ਵੀਡੀਓ ਰੂਪ ਦੇ ਵਿੱਚ ਸੰਦੇਸ਼ ਸਾਡੇ ਕੋਲ ਹੈਗੇ ਨੇ। ਲੋੜ ਹੈ ਉਹਨਾਂ ਤੋਂ ਅਗਵਾਈ ਲੈਣ ਦੀ। ਮੈਂ ਬਹੁਤ ਖੁਸ਼ ਹੋਇਆ ਜਦੋਂ ਇੱਕ ਕਿਤਾਬ ਰੂਪ ਦੇ ਵਿੱਚ ਸਰਦਾਰ ਬਲਜੀਤ ਸਿੰਘ ਖਾਲਸਾ ਸਾਹਿਬ ਨੇ, ਵੰਗਾਰ ਵਾਲਿਆਂ ਨੇ ਉਹਨਾਂ ਬਚਨਾਂ ਨੂੰ ਸਾਂਭਿਆ ਕਿ ਜੇ ਕਿਤੇ ਕੱਲ ਸਰਕਾਰਾਂ YouTube ਤੋਂ, ਇੰਟਰਨੈਟ ਤੋਂ ਵੀ ਦੀਪ ਸਿੱਧੂ ਦੇ ਸੰਦੇਸ਼ ਗਾਇਬ ਕਰ ਦੇਣ ਤਾਂ ਨੌਜਵਾਨ ਅੱਜ ਤੋਂ ਵੀਹ ਸਾਲ ਬਾਅਦ ਇਹ ਨਾ ਸੋਚੇ ਕਿ ਪਤਾ ਨਹੀਂ ਇਹ ਦੀਪ ਸਿੰਘ ਨੇ ਕਿਹਾ ਸੀ ਜਾਂ ਨਹੀਂ ਕਿਹਾ ਸੀ। ਉਹਨਾਂ ਨੇ ਕਿਤਾਬ ਰੂਪ ਉਹਨੂੰ ਦੇ ਦਿੱਤਾ ਹੈ। ਜਿੰਨੀ ਦੇਰ ਤੱਕ ਸਾਡੇ ਕੋਲ YouTube ਜਾਂ ਉਹ ਹੈ, ਅਸੀਂ ਉਹ ਵੀ ਸੁਣ ਸਕਦੇ ਹਾਂ, ਨਹੀਂ ਤਾਂ ਇਹ ਕਿਤਾਬ ਇੱਕ ਸਰਮਾਏ ਦੇ ਰੂਪ ਦੇ ਵਿੱਚ, ਇੱਕ ਵਿਰਾਸਤ ਦੇ ਰੂਪ ਦੇ ਵਿੱਚ ਸਾਡੇ ਕੋਲ ਹਮੇਸ਼ਾ ਅਗਵਾਈ ਦੇ ਵਿੱਚ ਰਹੇਗੀ। ਮੈਂ ਦੋ ਤਿੰਨ ਨੁਕਤਿਆਂ ਤੇ ਆਪ ਜੀ ਨਾਲ ਗੱਲ ਕਰਨੀ ਹੈ। ਅਬਦਾਲੀ ਤੁਹਾਨੂੰ ਕਹਿੰਦਾ ਕਿ ਇਹ ਬਦਾਮਾਂ ਦੇ ਗੱਡੇ ਭੇਜ ਰਿਹਾ, ਮੈਂ ਤੁਹਾਡੇ ਨਾਲ ਸਮਝੌਤਾ ਕਰਨਾ ਚਾਹੁੰਦਾ। ਨਾਲੇ ਤਾਂ ਆਪਣੀ ਅਮੀਰੀ ਦਿਖਾਈ, ਨਾਲੇ ਸਮਝੌਤੇ ਦੀ ਗੱਲ ਭੇਜੀ। ਤੁਹਾਡੇ ਪੁਰਖਿਆਂ ਨੇ ਉਹਦੀ ਮਨਸ਼ਾ ਨੂੰ ਸਮਝਦਿਆਂ ਹੋਇਆਂ ਉਹਨਾਂ ਬਦਾਮਾਂ ਦੇ ਗੱਡਿਆਂ ਉੱਪਰ ਇੱਕ ਮੁੱਠ ਛੋਲਿਆਂ ਦੀ ਰੱਖਤੀ ਕਿ ਸਾਡੇ ਕੋਲ ਇਹੀ ਹੈ ਤੇ ਸਾਨੂੰ ਇਹਦੇ ਤੇ ਮਾਣ ਹੈ, ਅਸੀਂ ਤੇਰੇ ਬਦਾਮਾਂ ਦੀ ਲਾਲਚ ਵਿੱਚ ਆ ਕੇ ਸਮਝੌਤਾ ਨਹੀਂ ਕਰਦੇ, ਸਾਡਾ ਸਮਝੌਤਾ ਸਾਡੇ ਸਿਧਾਂਤ ਮੁਤਾਬਕ ਹੋਊਗਾ।
ਹੁਣ ਅਗਲੀ ਗੱਲ, ਦੀਪ ਸਿੱਧੂ ਇਹ ਗੱਲ ਕਹਿੰਦੇ ਰਹੇ ਕਿ ਜੇ ਤੁਸੀਂ ਮੈਦਾਨ 'ਚ ਤਕੜੇ ਹੋ ਤਾਂ ਤੁਹਾਨੂੰ ਟੇਬਲ ਤੇ ਬਿਠਾਇਆ ਜਾਊਗਾ, ਜੇ ਤੁਸੀਂ ਮੈਦਾਨ 'ਚ ਹੀ ਤਕੜੇ ਨਹੀਂ ਫਿਰ ਤੁਹਾਨੂੰ ਟੇਬਲ ਤੇ ਕਿਸੇ ਨੇ ਨਹੀਂ ਬਿਠਾਉਣਾ। ਹੁਣ ਅੱਜ ਸਾਨੂੰ ਟੇਬਲ ਤੇ ਕਿਉਂ ਨਹੀਂ ਬਿਠਾਇਆ ਜਾ ਰਿਹਾ? ਇਹ ਗੱਲ ਦੀਪ ਦੇ ਬਚਨਾਂ ਰਾਹੀਂ ਸਮਝਣ ਦੀ ਕੋਸ਼ਿਸ਼ ਕਰੋ। ਅਸੀਂ ਕਮਜ਼ੋਰ ਕਿੱਥੇ ਹੋ ਗਏ ਹਾਂ? ਅਸੀਂ ਆਪਣੀ ਕਹੀ ਹੋਈ ਗੱਲ ਤੋਂ ਮੁਕਰ ਕੇ ਕਮਜ਼ੋਰ ਹੋਏ ਹਾਂ। ਕੋਈ ਵੀ ਪੰਥਕ ਧਿਰ ਹੈ, ਉਹ ਆਪਣਾ ਆਤਮ ਮੰਥਨ ਕਰ ਸਕਦੀ ਹੈ, ਆਤਮ ਸਵੈ ਜਿਹਨੂੰ ਪੜਚੋਲ ਕਰ ਸਕਦੀ ਹੈ ਕਿ ਕਦੋਂ ਉਹਨਾਂ ਨੇ ਕਿਹੜੀ ਗੱਲ ਕਹੀ ਤੇ ਕਦੋਂ ਉਸ ਤੋਂ ਮੁਕਰੇ। ਸਰਕਾਰ ਭੇਦ ਜਾਣ ਗਈ, ਸਰਕਾਰ ਨੇ ਤੁਹਾਨੂੰ ਬੁਲਾਉਣਾ ਛੱਡ ਦਿੱਤਾ। ਇਹ ਗੱਲਾਂ ਤੁਹਾਡੇ ਇਤਿਹਾਸ ਦੇ ਵਿੱਚੋਂ ਹੀ ਤੁਹਾਨੂੰ ਮਿਲ ਸਕਦੀਆਂ ਨੇ। ਮੈਂ ਦੋ ਗੱਲਾਂ ਕਰਕੇ ਜਿਹੜੀਆਂ ਵੀਡੀਓ ਵਿੱਚ ਹੈਗੀਆਂ ਨੇ, ਮੈਂ ਆਪਣੀ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ। ਬਿਆਲੀ ਤਰਤਾਲੀ ਸਾਲ ਤੋਂ ਮੈਂ ਵੀ ਇਸੇ ਸੰਘਰਸ਼ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਤੁਰਿਆ ਹੋਇਆ। ਜਦੋਂ ਯੂਨੀਵਰਸਿਟੀ ਪੜ੍ਹਦਾ ਸੀ ਉਦੋਂ ਸੰਤ ਜਰਨੈਲ ਸਿੰਘ ਜੀ ਨਾਲ ਮੁਲਾਕਾਤ ਹੋਈ। ਜਦੋਂ ਮੈਂ ਐਮ ਏ ਸ਼ੁਰੂ ਕੀਤੀ ਉੱਨੀ ਸੌ ਬਿਆਸੀ ਇਕਿਆਸੀ ਦੇ ਵਿੱਚ, ਜਿਹੜੀਆਂ ਚਾਰ ਗੱਲਾਂ ਉੱਥੋਂ ਸਮਝ ਆਈਆਂ ਉਹਨਾਂ ਉੱਪਰ ਅੱਜ ਤੱਕ ਜ਼ਿੰਦਗੀ ਦੇ ਪਹਿਰਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਲੋਕ ਮੈਨੂੰ simranjit singh mann ਸਾਹਿਬ ਦੀ ਪਾਰਟੀ ਦਾ ਕਹਿੰਦੇ ਨੇ, ਹਾਂ ਵੀ, ਪਰ simranjit singh mann ਨੂੰ ਮਿਲਣ ਤੋਂ ਦਸ ਸਾਲ ਪਹਿਲਾਂ ਮੈਂ ਇਸੇ ਸੰਘਰਸ਼ ਤੇ ਤੁਰ ਪਿਆ ਸੀ। ਹੁਣ ਅਗਲੀ ਗੱਲ ਕਰੀਏ ਕਿ ਜਦੋਂ ਚੁਰਾਸੀ ਤੋਂ ਚੁਰਾਨਵੇਂ ਤੱਕ ਸਾਡੀ ਕੌਮ ਨੇ ਦਰਬਾਰ ਸਾਹਿਬ ਤੇ ਹੋਏ ਹਮਲੇ ਅਤੇ ਸੰਤ ਜਰਨੈਲ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਦੀ ਸ਼ਹਾਦਤ ਦਾ ਰਿਟੈਲੀਏਸ਼ਨ ਕੀਤਾ, ਮੁਕਾਬਲਾ ਕੀਤਾ, ਤਾਂ ਇੱਕ ਸਮਾਂ ਆਇਆ, ਬਸ ਇਹ ਮੈਂ ਕਹਿਣਾ ਕਿ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰੋ ਜੇ ਏਕਾ ਕਰਨੀ ਹੈ ਤਾਂ। ਇੱਕ ਸਮਾਂ ਆਇਆ ਜਦੋਂ ਖਾੜਕੂਆਂ ਦੀ ਲਹਿਰ ਕੁਝ ਕਮਜ਼ੋਰ ਦਿਸੀ ਚੁਰਾਨਵੇਂ ਪਚਾਨਵੇਂ ਚ, simranjit singh mann ਨੇ ਵਕਤ ਦੀ ਨਜ਼ਾਕਤ ਦੇ ਹਿਸਾਬ ਨਾਲ ਫੈਸਲਾ ਕੀਤਾ ਕਿ ਹਕੂਮਤ ਅੱਜ ਅਬਦਾਲੀ ਵਾਂਗ ਇਹ ਸਮਝ ਰਹੀ ਹੈ ਕਿ ਇਹ ਹੁਣ ਉੱਠ ਨਹੀਂ ਸਕਦੇ। ਜੇ ਸਾਡੇ ਪੁਰਖਿਆਂ ਨੇ ਅਬਦਾਲੀ ਨੂੰ ਸਿਖਾਇਆ ਕਿ ਅਸੀਂ ਵੱਡੇ ਘੱਲੂਘਾਰੇ ਵਿੱਚ ਅੱਧੀ ਕੌਮ ਦੀ ਸ਼ਹੀਦ ਹੋਣ ਤੋਂ ਬਾਅਦ ਵੀ ਤੇਰੇ ਨਾਲ ਟੱਕਰ ਲੈਣ ਲਈ ਤਿਆਰ ਹਾਂ। ਉਹੀ ਸੁਨੇਹਾ simranjit singh mann ਤੇ ਉਹਦੀ ਪਾਰਟੀ ਨੇ ਉੱਨੀ ਸੌ ਪਚਾਨਵੇਂ ਚ ਹਿੰਦੁਸਤਾਨ ਦੀ ਹਕੂਮਤ ਨੂੰ ਦਿੱਤਾ ਕਿ ਐ ਹਿੰਦੁਸਤਾਨ, ਜੇ ਤੂੰ ਸਮਝਦਾ ਕਿ ਅਸੀਂ ਸੰਤ ਜਰਨੈਲ ਸਿੰਘ ਦਾ ਨਾਂ ਲੈਣ ਤੋਂ ਸੰਕੋਚ ਕਰਾਂਗੇ, ਕੇਸਾਂ ਤੋਂ ਡਰ ਜਾਂਗੇ, ਜੇਲ੍ਹਾਂ ਤੋਂ ਡਰ ਜਾਂਗੇ, ਤਾਂ ਆ ਲੈ, ਬੇਸ਼ੱਕ ਵਕਤ ਦੇ ਮੁਤਾਬਕ ਸਾਨੂੰ ਟਕਸਾਲ ਵੀ ਸਾਥ ਨਹੀਂ ਦੇ ਰਹੀ, ਸਾਨੂੰ ਅਕਾਲ ਤਖਤ ਸਾਹਿਬ ਤੇ ਬੈਠੇ ਕਾਬਜ ਲੋਕ ਵੀ ਸਾਥ ਨਹੀਂ ਦੇ ਰਹੇ। ਉਹ ਕਹਿ ਰਹੇ ਨੇ ਕਿ ਸੰਤ ਜਰਨੈਲ ਸਿੰਘ ਸ਼ਹੀਦ ਨਹੀਂ ਹੋਇਆ, ਇਸ ਲਈ ਅਸੀਂ ਸ਼ਹੀਦੀ ਦਿਨ ਨਹੀਂ ਮਨਾ ਸਕਦੇ। ਪਰ ਸਾਡੀ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਸੰਤ ਜਰਨੈਲ ਸਿੰਘ ਨੂੰ ਦੁਨੀਆ ਦੇ ਵਿੱਚ ਜਿਉਂਦਾ ਰੱਖਣਾ ਹੈ। ਤਾਂ ਜਿਹੜਾ ਤਿੰਨ ਚਾਰ ਦਿਨ ਪਹਿਲਾਂ ਬਾਰਾਂ ਫਰਵਰੀ ਨੂੰ ਜਿਹੜਾ ਜਨਮ ਦਿਨ ਮਨਾਇਆ, ਉਹ ਇਸ ਹਾਲਾਤ ਦੇ ਵਿੱਚੋਂ ਮਨਾਇਆ ਕਿ ਅਸੀਂ ਭਾਵੇਂ ਜਨਮ ਦਿਨ ਕਿਸੇ ਵੀ ਵਕਤ ਹੋਵੇ, ਅਸੀਂ ਬਾਰਾਂ ਫਰਵਰੀ ਨੂੰ ਮਨਾ ਕੇ ਹਕੂਮਤ ਨੂੰ ਇਹ ਸੁਨੇਹਾ ਦਿਆਂਗੇ ਕਿ ਸਿੱਖ ਕੌਮ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਚਨਾਂ ਤੇ ਖੜੀ ਹੈ। ਜੇ ਉਹਨਾਂ ਨੇ ਸਾਨੂੰ ਹੁਕਮ ਕੀਤਾ ਕਿ ਜਦ ਜੇ ਦਰਬਾਰ ਸਾਹਿਬ ਤੇ ਹਿੰਦੁਸਤਾਨ ਦੀ ਫੌਜ ਚੜ੍ਹ ਕੇ ਆਊਗੀ ਤਾਂ ਇਹ ਵੀ ਇੱਕ ਮਿਸਾਲ ਬਣੂਗੀ ਕਿ ਖਾਲਿਸਤਾਨ ਬਣਿਆ। ਉਹ ਜਿਹੜਾ ਸਫ਼ਰ ਕੋਈ ਵੀ ਹੁੰਦਾ ਹੈ, ਜਦੋਂ ਤੁਸੀਂ ਹਕੂਮਤ ਨਾਲ ਟੱਕਰ ਲੈਂਦੇ ਹੋ ਤਾਂ ਇੰਨਾ ਸੁਖਾਲਾ ਨਹੀਂ ਹੁੰਦਾ। ਪਰ ਇਹ ਮੈਨੂੰ ਬਹੁਤ ਵੱਡਾ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਵਿਸ਼ਵਾਸ ਹੈ ਕਿ ਜਿਹੜਾ ਤੁਸੀਂ ਆਪ ਪਰਸੋਂ ਬਾਰਾਂ ਤਰੀਕ ਨੂੰ ਹਜ਼ਾਰਾਂ ਲੋਕਾਂ ਨੇ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਸੀਟ ਦੇ, ਬਿਨਾਂ ਕਿਸੇ ਮਿਨਿਸਟਰੀ ਦੇ, ਬਿਨਾਂ ਕਿਸੇ ਪੈਸੇ ਦੇ, ਬਿਨਾਂ ਕਿਸੇ ਸ਼ਰਾਬਾਂ ਦੇ ਲਾਲਚ ਤੋਂ ਜਿਹੜਾ ਹਜ਼ਾਰਾਂ ਦਾ ਇਕੱਠ ਹੋਇਆ ਹੈ ਸੰਤ ਜਰਨੈਲ ਸਿੰਘ ਜੀ ਦੇ ਜਨਮ ਤੇ, ਉਹ ਇਸ ਗੱਲ ਦਾ ਪ੍ਰਤੱਖ ਸਬੂਤ ਹੈ ਕਿ ਕੌਮ ਆਜ਼ਾਦੀ ਲੈਣ ਬਿਨਾਂ ਟਿਕ ਕੇ ਨਹੀਂ ਬੈਠੂਗੀ। ਮੈਂ ਦੋ ਕੋਟ ਦੀਪ ਸਿੱਧੂ ਦੇ ਇਸੇ ਸੰਦਰਭ ਦੇ ਵਿੱਚ ਬੋਲ ਕੇ ਆਪਣੀ ਜਗ੍ਹਾ ਲੈਣਾ। ਉਹ ਦਿਨ ਜਦੋਂ ਦਿੱਲੀ ਤੋਂ ਮੋਰਚਾ ਜਿੱਤ ਕੇ ਕਿਸਾਨ ਤੇ ਸਾਰੀਆਂ ਜਥੇਬੰਦੀਆਂ, ਪੰਥਕ ਬਾਬਾ ਜੀ ਹੁਣੀ, ਰਾਜਾ ਰਾਜ ਸਿੰਘ ਜੀ ਬੈਠੇ ਨੇ, ਸਾਰੇ ਜਦੋਂ ਵਾਪਸ ਆ ਰਹੇ ਸੀ ਤਾਂ ਸ਼ੰਭੂ ਦੇ ਵਿੱਚ ਮੈਂ ਮਾਨ ਸਾਹਿਬ ਦੇ ਨਾਲ ਬਾਈ ਦੀਪ ਸਿੱਧੂ, ਅਸੀਂ ਉਹਨਾਂ ਦੀ ਵੇਟ ਕਰ ਰਹੇ ਸੀ। ਦੀਪ ਉਸ ਦਿਨ ਸਾਡੇ ਨਾਲ ਸੀ ਜਿਸ ਦਿਨ ਜਥਾ ਸ਼ੰਭੂ ਤੋਂ ਅਕਾਲ ਤਖਤ ਸਾਹਿਬ ਵੱਲ ਜਾ ਰਿਹਾ ਸੀ। ਅਸੀਂ ਸ਼ੰਭੂ ਦਾ ਸਵਾਗਤ ਕਰਨਾ ਸੀ। ਸਮਾਂ ਕੁਝ ਲੱਗ ਗਿਆ, ਲੱਗ ਜਾਂਦਾ ਹੁੰਦਾ ਹੈ। ਅਸੀਂ ਉੱਥੇ ਬੈਠੇ ਤਾਂ ਇੱਕ ਪੱਤਰਕਾਰ ਸਵਾਲ ਜਵਾਬ ਕਰਨ ਲੱਗ ਗਿਆ ਦੀਪ ਨੂੰ ਤੇ ਮਾਨ ਸਾਹਿਬ ਨੂੰ। ਉਹ ਵਿਚਾਲੇ ਬੈਠ ਗਿਆ, ਇੱਕ ਪਾਸੇ ਦੀਪ ਵੀਰ ਬੈਠ ਗਿਆ, ਇੱਕ ਪਾਸੇ ਮਾਨ ਸਾਹਿਬ ਬੈਠ ਗਏ। ਤਾਂ ਉਹਨੇ ਦੀਪ ਜੀ ਨੂੰ ਇੱਕ ਸਵਾਲ ਕੀਤਾ ਕਿ ਤੁਸੀਂ ਜੋ ਕਿਹਾ, ਸਾਨੂੰ ਪੂਰੀ ਆਸ ਹੈ ਕਿ ਇਹਦੇ ਤੇ ਕੌਮ ਪਹਿਰਾ ਵੀ ਦਊਗੀ ਤੇ ਅੱਗੇ ਵੀ ਚੱਲੂਗੀ, ਤੁਹਾਨੂੰ ਲੋਕ ਬਹੁਤ ਚਾਹੁੰਦੇ ਨੇ। ਤਾਂ ਦੀਪ ਦਾ ਕੀ ਜਵਾਬ ਸੀ, ਉਹ ਮੈਂ ਜ਼ਰੂਰ ਇੱਥੇ ਬੋਲ ਕੇ ਜਾਣਾ ਚਾਹੁੰਦਾ, ਕਿਉਂਕਿ ਇਹ ਲਾਈਵ ਹੋ ਰਿਹਾ ਹੈ, ਦੁਨੀਆ ਦੇ ਵਿੱਚ ਇਹ ਗੱਲ ਜਾਣੀ ਹੈ। ਦੀਪ ਦਾ ਉਹ ਵੀਡੀਓ ਦੇਖ ਲਿਓ। ਦੀਪ ਨੇ ਕਿਹਾ ਕਿ ਮੈਂ ਤਾਂ ਹਜੇ ਕਿਹਾ, ਮੈਂ ਤਾਂ ਹਜੇ ਕਿਹਾ, ਆ ਬੈਠੇ ਨੇ, ਨਾ ਬੈਠੇ ਸੀ simranjit singh mann, ਆ ਬੈਠੇ ਨੇ ਜਿਨ੍ਹਾਂ ਨੇ ਆਪਣੇ ਕਹੇ ਤੇ ਚਾਲੀ ਸਾਲ ਤੋਂ ਪਹਿਰਾ ਦਿੱਤਾ ਹੋਇਆ। ਸੋ ਇਹ ਚੀਜ਼ ਯਾਦ ਰੱਖੋ ਕਿ ਜੇ ਤੁਸੀਂ ਦੀਪ ਨੂੰ ਸਿਆਣਾ ਕਹਿੰਦੇ ਹੋ, ਦ੍ਰਿੜ ਕਹਿੰਦੇ ਹੋ ਤੇ ਹੈ ਵੀ ਸੀ, ਤਾਂ ਉਸਨੇ ਇਹ ਗੱਲ ਕਿਹੜੀ ਸੋਚ ਦੇ ਵਿੱਚੋਂ ਕਹੀ, ਕੀ ਤੁਸੀਂ ਇਸ ਤੋਂ ਅਗਵਾਈ ਲੈਂਦੇ ਹੋ, ਇਹ ਤੁਹਾਡਾ ਕੰਮ ਹੈ। ਦੂਜੀ ਗੱਲ, ਉਸ ਤੋਂ ਬਾਅਦ ਜਦੋਂ ਅਮਰਗੜ੍ਹ ਤੋਂ ਸਰਦਾਰ simranjit singh mann ਇਲੈਕਸ਼ਨ ਲੜ ਰਹੇ ਸੀ ਤਾਂ ਕਿਰਪਾਨ ਆਪਣੇ ਹੱਥ 'ਚ ਫੜ ਕੇ ਇੱਕ ਗੀਤ ਗਾਇਆ ਦੀਪ ਸਿੱਧੂ ਨੇ, ਤੇ ਉਹਨੇ ਲਫ਼ਜ਼ ਬੋਲਿਆ ਕਿ simranjit singh mann ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਜੇ ਉਹ ਸਭ ਤੋਂ ਸਿਆਣਾ ਸੀ ਤੇ ਹੈ, ਸਾਡੇ ਲਈ ਸਦੀਵ ਰਹੂਗਾ, ਫਿਰ ਉਹਦੇ ਕਹੇ ਹੋਏ ਬਚਨਾਂ ਤੇ ਪਹਿਰਾ ਦਿਓ। ਅੱਜ ਦਾ ਇਹ ਸਭ ਤੋਂ ਵੱਡਾ ਸੰਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।